ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ ਤੇ ਪੈਨਸ਼ਨਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਟੇਟਸ ਚੈੱਕ ਕਰ ਸਕਦੇ ਹੋ ਤੁਸੀਂ ਆਪਣੇ ਫੋਨ ਤੇ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪਵੇਗੀ। ਤੁਸੀਂ ਆਨਲਾਈਨ ਆਪਣੇ ਮੋਬਾਈਲ ਤੇ ਸਟੇਟਸ ਚੈੱਕ ਕਰ ਸਕਦੇ ਹੋ। ਕਿਵੇਂ ਚੈੱਕ ਕਰ ਸਕਦੇ ਹੋ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਘੰਟੀ ਦਾ ਬਟਨ ਵੀ ਦੱਬ ਲਿਓ। ਈ ਡਿਸਟ੍ਰਿਕਟ ਪੰਜਾਬ ਤੇ ਜਾਣਾ ਤੁਸੀਂ ਗੂਗਲ ਦੇ ਵਿੱਚ, ਇਹ ਸਰਚ ਕਰ ਦੇਣਾ। ਉਸ ਤੋਂ ਬਾਅਦ ਇਹ ਸਾਈਟ ਆਵੇਗੀ, ਇਸ ਨੂੰ ਤੁਸੀਂ ਓਪਨ ਕਰ ਲੈਣਾ। ਜਦੋਂ ਇਹ ਸਾਈਟ ਖੋਲ੍ਹ ਦਿੱਤੀ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਉਹ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ। ਤਾਂ ਤੁਹਾਡੇ ਕੋਲ ਇੱਕ ਨੰਬਰ ਹੋਣਾ ਚਾਹੀਦਾ, ਰਜਿਸਟ੍ਰੇਸ਼ਨ ਨੰਬਰ, ਜਦੋਂ ਤੁਸੀਂ ਪੈਨਸ਼ਨ ਅਪਲਾਈ ਕੀਤੀ ਸੀ, ਜਾਂ ਤੁਹਾਡੇ ਕੋਲੇ ਪੈਨਸ਼ਨ ਦਾ ਜਿਹੜਾ ਸ਼ਨਾਖਤੀ ਕਾਰਡ ਤੁਹਾਨੂੰ ਦਿੱਤਾ ਹੈਗਾ ਤਾਂ ਉਸ ਤੇ ਹੋਵੇਗਾ, ਉਹ ਇੱਥੇ ਤੁਸੀਂ ਭਰ ਦੇਣਾ। ਤਾਂ ਸਟੇਟਸ ਟਰੈਕਰ ਤੇ ਤੁਸੀਂ ਭਰ ਦੇਣਾ। ਉਸ ਤੋਂ ਬਾਅਦ ਗੋ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਸਾਰੀ ਡਿਟੇਲ ਆ ਜਾਵੇਗੀ। ਤਾਂ ਤੁਸੀਂ ਦੇਖ ਸਕਦੇ ਹੋ, ਆਪਾਂ ਇੱਥੇ ਨੰਬਰ ਭਰ ਦਿੱਤਾ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਅੱਗੇ ਕਿਹੜਾ ਪੇਜ ਹੈ ਜਿਹੜਾ ਤਾਂ ਉਹ ਖੁੱਲ੍ਹਦਾ ਹੈਗਾ। ਇਹ ਆ ਚੁੱਕਿਆ ਹੈ, ਦੇਖ ਸਕਦੇ ਹੋ ਤੁਸੀਂ ਸਟੇਟਸ ਆਫ ਐਪਲੀਕੇਸ਼ਨ। ਤਾਂ ਇਹਦੇ ਵਿੱਚ ਅਪਰੂਵਡ ਲਿਖਿਆ ਹੋਇਆ, ਕਰੰਟ ਸਟੇਟਸ ਹੈ ਜਿਹੜਾ ਉਹ ਅਪਰੂਵਡ ਲਿਖਿਆ ਹੋਇਆ ਹੈਗਾ। ਤਾਂ ਇਹ ਜਿਹੜੀ ਨਵੀਂ ਪੈਨਸ਼ਨ ਲੋਕਾਂ ਨੇ ਅਪਲਾਈ ਕੀਤੀ ਹੈ ਤਾਂ ਉਹਨਾਂ ਦੇ ਲਈ ਹੈ। ਪਹਿਲੀ ਪੈਨਸ਼ਨ ਜਦੋਂ ਆਉਂਦੀ ਹੈ ਤਾਂ ਪਤਾ ਲੱਗ ਜਾਂਦਾ ਕਿ ਤੁਹਾਡੀ ਪੈਨਸ਼ਨ ਹੈ ਜਿਹੜੀ ਉਹ ਅਪਰੂਵ ਹੋ ਚੁੱਕੀ ਹੈ ਤੇ ਖਾਤੇ ਦੇ ਵਿੱਚ ਵੀ ਜਲਦੀ ਆ ਜਾਵੇਗੀ। ਜਿਨ੍ਹਾਂ ਨੇ ਪਹਿਲੀ ਵਾਰ ਇਹ ਸਟੇਟਸ ਚੈੱਕ ਕਰਨਾ ਤਾਂ ਉਹਨਾਂ ਦੇ ਲਈ ਹੈ। ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।